ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Prabhjot Singh Azad ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਕੱਲ੍ਹ ਵਾਂਗੂ ਅੱਜ ਵੀ ਮੈਨੂੰ ਕੰਮ ਤੋਂ ਹੋ ਗਈ ਜਲਦੀ ਛੁੱਟੀ, ਤੇ ਕੰਮ ਇਹਨਾਂ ਦਿਨਾਂ 'ਚ ਥੋੜ੍ਹਾ ਹੋ ਜਾਂਦਾ ਜਦੋਂ ਕ੍ਰਿਸਮਸ ਨੇੜੇ ਤੇੜੇ ਆਉਂਦੀ ਆ। ਤੇ ਪਹਿਲਾਂ ਤਾਂ ਸਾਰੇ ਮੇਰੇ ਮਿੱਤਰ ਪਿਆਰੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਵੀਡੀਓ ਐਂਡ 'ਚ ਕਰ ਦਿਓ। ਤੇ ਹੁਣ ਆਪਾਂ ਕਰਦੇ ਹਾਂ ਗੱਲਬਾਤ ਅੱਜ ਦੀ। ਤੇ ਅੱਜ ਮੈਂ ਫਿਰ ਸਰਚ ਕੀਤੀ ਗੂਗਲ ਤੇ ਵੀ ਮੈਂ ਕਿੱਥੇ ਘੁੰਮਣ ਜਾ ਸਕਦਾ, ਕਿਉਂਕਿ ਮੈਂ ਕੰਮ ਤੋਂ ਹੀ ਤਕਰੀਬਨ ਦਸ ਸਾਢੇ ਦਸ ਘਰੇ ਆ ਗਿਆ ਸੀ। ਤੇ ਫਿਰ ਜਦੋਂ ਸਰਚ ਕੀਤੀ ਤਾਂ ਫਿਰ ਅੱਜ ਇੱਕ ਲੁੱਕਆਊਟ ਪੁਆਇੰਟ ਵਿਊ ਮੈਨੂੰ ਦਿਖਿਆ, ਤੇ ਉਹ ਸਾਡੇ ਨੇੜੇ ਹੀ ਆ, ਉਹ ਵੀ ਸਿਰਫ ਅੱਧੇ ਘੰਟੇ ਦੀ ਵਾਟ ਤੇ ਹੀ ਆ। ਤੇ ਹੁਣੀ ਮੈਂ ਘਰੋਂ ਨਿਕਲਿਆ। ਪਹਿਲਾਂ ਤਾਂ ਮੇਰਾ ਜੀਅ ਨਹੀਂ ਕਰਦਾ ਸੀ ਘਰੋਂ ਨਿਕਲਣ ਨੂੰ, ਮੇਰੀ ਸਿਹਤ ਨਹੀਂ ਥੋੜ੍ਹੀ ਠੀਕ ਹੈਗੀ। ਤਿੰਨ ਕੁ ਹਫ਼ਤਿਆਂ ਤੋਂ ਮੈਨੂੰ ਛਿੱਕਾਂ, ਮੇਰੇ ਨੱਕ 'ਚ ਖਾਜ ਜਿਹੀ ਹੋਈ ਜਾਂਦੀ ਆ, ਗਲੇ 'ਚ ਖਾਜ ਹੋਈ ਜਾਂਦੀ ਆ, ਅੱਖਾਂ 'ਚ ਖਾਜ ਹੋਈ ਜਾਂਦੀ ਆ। I don't know why. ਜੇ ਕਿਸੇ ਨੂੰ ਪਤਾ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿਹੜੀ ਬਿਮਾਰੀ ਮੈਨੂੰ ਜਿਹੜੀ ਲੱਗ ਗਈ ਆ। ਇਹ ਗੱਲ ਕਰਦੇ ਸੀ ਆਪਾਂ ਘੁੰਮਣ ਫਿਰਨ ਦੀ, ਤੇ ਅੱਜ ਅਸੀਂ ਜਾ ਰਹੇ ਲੁੱਕਆਊਟ ਪੁਆਇੰਟ ਵਿਊ। ਕਿਹੜਾ ਲੁੱਕਆਊਟ ਪੁਆਇੰਟ ਵਿਊ ਆ, ਉਹ ਤੁਹਾਨੂੰ ਮੈਂ ਨਾਮ ਦੱਸ ਦਿੰਦਾ, ਸ਼ੈਫਰਡਸ ਲੁੱਕਆਊਟ। ਤੇ ਇਹਦੀ ਜਿਹੜੀ ਰਾਈਡ ਆ ਮੇਰੇ ਘਰੋਂ, ਜਾਂ ਜਿਹੜੀ ਡਰਾਈਵ ਆ ਮੇਰੇ ਘਰੋਂ, ਉਹ ਹੈਗੀ ਆ ਚੌਂਤੀ ਮਿੰਟ ਦੀ, ਅਠਾਈ ਕਿਲੋਮੀਟਰ। ਇੱਥੇ ਮੈਂ ਪਹਿਲੀ ਵਾਰੀ ਚੱਲਾਂ ਤੇ ਮੈਂ ਸਰਚ ਕੀਤੀ, ਕਾਫੀ ਲੁੱਕਆਊਟ ਪੁਆਇੰਟ ਵਿਊ ਆਏ, ਤੇ ਮੈਂ ਕਿਹਾ ਚਲੋ ਇਹਨਾਂ ਚੋਂ ਮੈਨੂੰ ਇੱਕ ਇਹ ਲੱਭਾ ਵੀ ਜਿਹੜਾ ਇੱਕ ਵਧੀਆ ਸੀ। ਫੋਟੋਜ਼ ਕਈਆਂ ਨੇ ਪਾਈਆਂ ਹੋਣੀਆਂ ਨਾ ਗੂਗਲ ਮੈਪ ਤੇ, ਤੇ ਉਹ ਫੋਟੋ ਦੇਖ ਕੇ ਪਤਾ ਲੱਗਾ ਵੀ ਸੋਹਣਾ ਆ, ਤੇ ਮੈਂ ਕਿਹਾ ਚੱਲ ਅੱਜ ਇੱਥੇ ਜਾ ਜਾਂਦੇ ਆ। ਪਹਿਲਾਂ ਤਾਂ ਮੇਰਾ ਸਵੇਰ ਦਾ ਹੀ ਮਨ ਸੀਗਾ, ਜਦੋਂ ਮੈਂ ਆ ਗਿਆ ਸੀ ਕੰਮ ਤੋਂ, ਵੀ ਆ ਕੇ ਨਹਾ ਧੋ ਕੇ ਫਰੈਸ਼ ਹੋ ਕੇ ਵੀ ਮੈਂ ਤਿਆਰ ਹੋ ਕੇ ਆਵਾਂ। ਫਿਰ ਮੈਨੂੰ ਛਿੱਕਾਂ ਕਾਫੀ ਲੱਗ ਗਈਆਂ, ਮੈਂ ਕੁਝ ਖਾਧਾ ਪੀਤਾ ਵੀ ਨਹੀਂ ਸੀ। ਫਿਰ ਮੈਂ ਕੁਝ ਖਾ ਪੀ ਕੇ ਪੈ ਗਿਆ ਘੰਟਾ ਕੁ। ਜਿਹੜੀ ਕੱਲ੍ਹ ਵਾਲੀ ਵੀਡੀਓ ਸੀ ਉਹਨੂੰ ਐਡਿਟ ਕੀਤਾ, ਉਹ ਵੀ ਅੱਜ ਸ਼ਾਮ ਤੱਕ ਆ ਜਾਊਗੀ ਤੇ ਅਪਲੋਡ ਕਰ ਦਾਂਗੇ YouTube ਤੇ। ਉਸ ਤੋਂ ਬਾਅਦ ਮੈਂ ਕਿਹਾ ਚੱਲ ਆਪਾਂ ਫਿਰ ਹੁਣ ਜਾ ਹੀ ਆਉਂਦੇ ਆ। ਤੇ ਟਾਈਮ ਸੀਗਾ ਮੇਰੇ ਕੋਲ ਤਕਰੀਬਨ ਸਾਢੇ ਕੁ ਚਾਰ ਹੋਏ ਸੀ, ਤੇ ਮੈਂ ਸੱਤ ਵਜੇ ਵਾਪਸ ਘਰ ਆਉਣਾ, ਰੋਟੀ ਪਾਣੀ ਬਣਾਉਣਾ ਆ ਕੇ। ਤੇ ਮੈਂ ਕਿਹਾ ਚੱਲ ਜਾ ਆਉਂਦੇ ਹਾਂ ਤੇ ਨਾਲ ਥੋੜ੍ਹੇ ਵੀਡੀਓ ਬਣਾ ਲਾਂਗੇ, ਤੇ ਨਾਲੇ ਕੁਛ ਤੁਹਾਨੂੰ ਦੇਖਣ ਨੂੰ ਮਿਲ ਜੂ, ਨਾਲੇ ਕੁਛ ਮੈਨੂੰ ਦੇਖਣ ਨੂੰ ਮਿਲ ਜੂ, ਕਿਉਂਕਿ ਸਾਰੀ ਦਿਹਾੜੀ ਘਰੇ ਬਹਿ ਕੇ ਵੀ ਬੰਦਾ ਬੋਰ ਹੀ ਹੋ ਜਾਂਦਾ। ਜੇ ਮੌਸਮ ਦੀ ਗੱਲ ਕਰੀਏ, ਮੌਸਮ ਸਵੇਰੇ ਤਾਂ ਪਹਿਲਾਂ ਬੱਦਲਵਾਰੀ ਜਿਹੀ ਹੋਈ ਹੋਈ ਸੀਗੀ, ਮੁੜ ਕੇ ਫਿਰ ਧੁੱਪ ਜਿਹੀ ਨਿਕਲੇ, ਕਾਫੀ ਤਿੱਖੀ ਧੁੱਪ ਨਿਕਲੀ। ਤੇ ਕੰਮ ਵੀ ਮੈਨੂੰ ਲੱਗਦਾ ਜੇ ਅੱਜ ਧੁੱਪ ਜ਼ਿਆਦਾ ਨਿਕਲਦੀ, ਕੰਮ ਵੀ ਬਾਹਲਾ ਚਿਰ ਨਹੀਂ ਹੋਣਾ ਸੀਗਾ। ਤੇ ਉਸ ਤੋਂ ਬਾਅਦ ਜਦ ਮੈਂ ਘਰ ਆਇਆ, ਫਿਰ ਹਵਾ ਕਾਫੀ ਚੱਲਣ ਲੱਗ ਪਈ, ਹਵਾਵਾਂ ਚੱਲਣ ਲੱਗ ਪਈਆਂ ਵੱਡੇ ਪੱਧਰ ਤੇ। ਤੇ ਜਦੋਂ ਹੁਣ ਮੈਂ ਇੱਥੋਂ ਨਿਕਲਣ ਪਿਆ, ਹੁਣ ਕਿਣਮਣ ਕਿਣਮਣ ਜੀ ਤੁਹਾਨੂੰ ਸ਼ੀਸ਼ੇ 'ਚ ਵੀ ਦੇਖਣ ਨੂੰ ਮਿਲਦੀ ਹੋਣੀ ਆ। ਤੇ ਆਹ ਲਓ ਵਾਈਪਰ ਨਾਲ ਮਾੜਾ ਮੈਂ ਸ਼ੀਸ਼ਾ ਵੀ ਸਾਫ਼ ਕਰ ਦਿੰਦਾ ਇਸ ਬਹਾਨੇ। ਤੇ ਹੁਣ ਵੀ ਸਾਹਮਣੇ ਦੇਖੋ ਤਾਂ ਬੱਦਲ ਹੋਏ ਪਏ ਆ, ਕਾਲੀ ਘਾੜ ਛਾਈ ਪਈ ਆ। ਤੇ ਦੇਖਦੇ ਆ, ਮੇਰਾ ਅੱਜ ਵੈਸੇ ਹੈਗਾ ਡਰੋਨ ਉਡਾਉਣ ਦਾ ਵਿਚਾਰ, ਕੱਲ੍ਹ ਵੀ ਸੀਗਾ ਵਿਚਾਰ, ਤੇ ਕੱਲ੍ਹ ਵਾਲੀ ਵੀਡੀਓ ਤੋਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਰੀਜ਼ਨ ਕਿਉਂ ਨਹੀਂ ਉਡਾ ਸਕਿਆ। ਤੇ ਅੱਜ ਵੀ ਹੈਗਾ ਵਿਚਾਰ, ਦੇਖਦੇ ਆ ਜੇ ਬਣੀ ਗੱਲ ਤਾਂ ਫਿਰ ਉਡਾਵਾਂਗੇ, ਜੇ ਨਹੀਂ ਬਣੀ ਫਿਰ ਰੱਬ ਆਸਰੇ। ਮੇਰੇ ਖੱਬੇ ਪਾਸੇ ਤੁਹਾਨੂੰ ਇੱਕ ਝੀਲ ਦੀਦੀ ਹੋਣੀ ਆ, ਲੇਕ ਜਿਹਨੂੰ ਕਹਿੰਦੇ ਆ, ਤੇ ਇਹਦਾ ਵਿਊ ਸਾਡੇ ਘਰ ਤੋਂ ਬਿਲਕੁਲ ਸਾਫ਼ ਦੀਦਾ, ਬੜਾ ਸੋਹਣਾ। ਤੇ ਕਿਉਂਕਿ ਕਿਉਂ ਘਰ ਸਾਡਾ ਉੱਚਾ ਆ, ਉਚਾਈ ਤੇ ਆ ਥੋੜ੍ਹਾ ਜਿਹਾ, ਤਾਂ ਕਰਕੇ ਉੱਥੋਂ ਸਾਨੂੰ ਸਨਸੈਟ ਵੀ ਪੂਰਾ ਵਧੀਆ ਤਰੀਕੇ ਨਾਲ ਦੀਦਾ। ਤੇ ਕਾਫੀ ਆਹ ਝੀਲ ਦਾ ਨਜ਼ਾਰਾ ਤੇ ਹੋਰ ਰੋਡ ਪ੍ਰੋਪਰ ਆਹ ਰੋਡ ਸਾਨੂੰ ਘਰ ਤੋਂ ਕਾਫੀ ਸਾਫ਼ ਦੀਦਾ ਆ। ਤੇ ਪਹਿਲਾਂ ਮੈਂ ਸੋਚ ਰਿਹਾ ਸੀ ਵੀ ਮੈਂ ਮੋਟਰਸਾਈਕਲ ਚੱਕ ਲਵਾਂ, ਮੋਟਰਸਾਈਕਲ ਤੇ ਰਾਈਡ ਕਰ ਲਵਾਂ, ਨਾਲੇ ਨਾਲੇ ਵੀਡੀਓ ਬਣ ਜੂਗੀ ਤੇ ਨਾਲੇ ਘੁੰਮ ਫਿਰ ਆਉਂਦੇ ਆ। ਤੇ ਜਦ ਮੁੜ ਕੇ ਫਿਰ ਮੈਂ ਰਸੋਈ ਵੱਲ ਝਾਤੀ ਮਾਰੀ ਤਾਂ ਰਸੋਈ ਦੇ ਵਿੱਚ ਕੁਝ ਚੀਜ਼ਾਂ ਮੁੱਕੀਆਂ ਸੀਗੀਆਂ, ਗਰੋਸਰੀ ਲਿਆਉਣ ਵਾਲੀ ਸੀ ਇਹਦਾ ਮਤਲਬ। ਤੇ ਫਿਰ ਮੈਂ ਕਿਹਾ ਚੱਲ ਗੱਡੀ ਲੈ ਚੱਲਦੇ ਆ, ਨਾਲੇ ਆਉਂਦੇ ਹੋਏ ਗਰੋਸਰੀ ਚੱਕ ਲਿਆਵਾਂਗੇ ਥੋੜ੍ਹੀ ਜਿਹੀ ਜਿਹੜੀ ਰਹਿੰਦੀ ਆ। ਤੇ ਮੋਟਰਸਾਈਕਲ ਤੇ ਇੰਨਾ ਕੁਛ ਆਉਣਾ ਨਹੀਂ ਸੀ ਕਿਉਂਕਿ ਮੇਰੇ ਤੋਂ ਕੈਮਰੇ ਵਾਲਾ ਸਾਰਾ ਸਟੱਫ ਹੁੰਦਾ, ਉਹਦੇ ਕਰਕੇ ਫਿਰ ਸਮਾਨ ਲਿਆ ਨਹੀਂ ਹੁੰਦਾ ਬਹੁਤਾ। ਵੈਦਰ ਫੋਰਕਾਸਟ 'ਚ ਤਾਂ ਅੱਜ ਦਾ ਪੂਰੀ ਧੁੱਪ ਦੱਸੀ ਸੀ, ਕੱਲ੍ਹ ਦਾ ਮੀਂਹ ਦੱਸਿਆ ਆ, ਉਹ ਵੀ ਤੀਹ ਚਾਲੀ ਪਰਸੈਂਟ, ਉਹ ਵੀ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਬਾਅਦ। ਕੱਲ੍ਹ ਨੂੰ ਇਹ ਕੰਮ ਤੇ ਜਾਣਾ ਆ, ਦੇਖੋ ਕਿੰਨੇ ਘੰਟੇ ਲੱਗਦੇ ਆ। ਤੇ ਕੰਮ ਥੋੜ੍ਹਾ ਬਾਹਲਾ ਹੀ, ਕਿਉਂਕਿ ਹੁਣ ਕ੍ਰਿਸਮਸ ਦੇ ਦਿਨਾਂ ਵਿੱਚ ਸਾਰੇ ਆਪਣਾ ਪੈਕਅਪ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਦੁਬਾਰਾ ਜਨਵਰੀ ਤੋਂ ਕੰਮ ਸਟਾਰਟ ਹੁੰਦਾ ਸਾਰੇ ਦਾ। ਕਈਆਂ ਦਾ ਤਾਂ ਕੰਮ ਕ੍ਰਿਸਮਸ ਦੇ ਦਿਨਾਂ 'ਚ ਬਾਹਲਾ ਹੁੰਦਾ, ਕਈਆਂ ਦਾ ਬਾਹਲਾ ਘੱਟ ਜਾਂਦਾ। ਸਾਡੇ ਕੋਲ ਸੀਗਾ ਕੰਮ, ਬਟ ਸਾਈਟਾਂ ਤਿਆਰ ਨਹੀਂ ਹੈਗੀਆਂ, ਸੋ ਕੰਮ ਥੋੜ੍ਹਾ ਜਿਹਾ ਕੰਸਟਰਕਸ਼ਨ ਦਾ ਵੈਸੇ ਮੈਂ ਕੰਮ ਕਰਦਾ, ਜੇ ਕਿਸੇ ਨੂੰ ਨਹੀਂ ਪਤਾ ਹੋਵੇ ਤਾਂ। ਜੇ ਤੁਸੀਂ ਮੇਰੇ ਪਿੱਛੇ ਦੇਖੋ ਤਾਂ ਤੁਹਾਨੂੰ ਕਾਫੀ ਖਲਾਰਾ ਜਿਹਾ ਲੱਗਦਾ ਹੋਣਾ, ਕਿਉਂਕਿ ਮੈਂ ਪਿਛਲੀਆਂ ਸੀਟਾਂ ਇਕੱਠੀਆਂ ਕਰਕੇ ਸਾਰੇ ਆਪਣੇ ਟੂਲ ਰੱਖੇ ਹੋਏ ਆ, ਟੂਲ ਆ, ਟਰਾਲੀ ਆ, ਬਾਕੀ ਹਾਰਡ ਹੈਟ ਪਈ ਆ। ਤੇ ਆਪਾਂ ਇਹਨੂੰ ਕੰਮ ਵਾਲੀ ਕਾਰ ਬਣਾਇਆ ਤੇ ਮੂਹਰਲੀ ਇੱਕ ਸੀਟ ਖਾਲੀ ਆ, ਪਿਛਲੀ ਸੀਟਾਂ ਦੀ ਸਾਰੀਆਂ ਇਕੱਠੀਆਂ ਹੋ ਜਾਂਦੀਆਂ, ਬੈਠਣ ਵਾਲੀ ਇਕੱਠੀ ਹੋ ਜਾਂਦੀ ਹੈ ਤੇ ਜਿਹੜੀ ਆਪਣੀ ਢੋ ਵਾਲੀ ਸੀਟ ਹੁੰਦੀ ਉਹ ਵੀ ਇਕੱਠੀ ਹੋ ਕੇ ਤੇ ਕਾਫੀ ਜਗ੍ਹਾ ਬਚ ਜਾਂਦੀ। ਫਿਰ ਉਹ 'ਚ ਮੈਂ ਟੂਲ ਰੱਖੇ ਹੁੰਦੇ ਆਪਣੇ ਤੇ ਵਧੀਆ। ਮੇਰੇ ਨਹੀਂ ਤਾਂ ਮੈਨੂੰ ਕੰਮ ਲਈ ਕਾਰ ਹੋਰ ਲੈਣੀ ਪੈਣੀ ਸੀ ਤੇ ਮੇਰਾ ਇੰਨਾ ਵਧੀਆ ਚੱਲੀ ਜਾਂਦਾ, ਭਾਗਾਂ ਵਾਲੀ ਹੈ ਵਿਚਾਰੀ ਇਹ, ਤੇ ਖਿੱਚੀ ਜਾਂਦੀ ਆਪਣੇ ਨਾਲ ਕੰਮ। ਇਸ ਟਾਈਮ ਟ੍ਰੈਫਿਕ ਕਾਫੀ ਹੋ ਜਾਂਦਾ ਚਾਰ ਪੰਜ ਕੁ ਵਜੇ, ਕਿਉਂਕਿ ਆਫਿਸ ਵਾਲਿਆਂ ਨੂੰ ਇਸ ਟਾਈਮ ਛੁੱਟੀ ਹੁੰਦੀ, ਤਾਂ ਕਰਕੇ ਰਸ਼ ਹੋ ਜਾਂਦਾ। ਮੈਨੂੰ ਘਰੋਂ ਨਿਕਲ ਕੇ ਜਿਹੜਾ ਮੇਨ ਰੋਡ ਤੇ ਚੜ੍ਹਨ ਨੂੰ ਸੱਤ ਅੱਠ ਰੈੱਡ ਲਾਈਟਾਂ ਪੈਂਦੀਆਂ, ਤੇ ਹੁਣ ਤਕਰੀਬਨ ਨਹੀਂ ਤਾਂ ਮੈਂ ਇੱਕ ਉਹ ਵਾਲੀ, ਦੋ, ਤਿੰਨ, ਆ ਪੰਜਵੀਂ ਰੈੱਡ ਲਾਈਟ ਤੇ ਆ ਇਸ ਟਾਈਮ, ਤੇ ਇਸ ਤੋਂ ਬਾਅਦ ਇੱਕ ਦੋ ਹੋਰ ਪੈਣੀਆਂ ਮੈਨੂੰ ਹਜੇ। ਤੇ ਵੈਸੇ ਤਾਂ ਨੇੜੇ ਹੀ ਆ, ਤਕਰੀਬਨ ਸਤਾਈ ਮਿੰਟ ਤੇ ਤੇਈ ਕਿਲੋਮੀਟਰ ਦੀ ਵਾਟ ਰਹਿ ਗਈ ਆ। ਤੇ ਉੱਦਾਂ ਮੈਂ ਉੱਧਰ ਨੂੰ ਕੰਮ ਕਰਨ ਜਾਂਦਾ ਹੁੰਦਾ, ਬਟ it's good, ਵਧੀਆ ਉਹ ਰੋਡ ਵੀ ਵਧੀਆ ਕਾਫੀ, ਤੇ ਜੰਗਲਾਂ ਦੇ ਵਿੱਚੋਂ ਜਿਹਾ ਨਿਕਲਦਾ ਆ। ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ ਕਿੱਦਾਂ ਦਾ ਲੱਗਦਾ, ਘੈਂਟ ਵਿਊ ਆਊਗਾ ਉਧਰ ਪੱਕਾ। ਤੇ ਆਹ ਵੇਖੋ ਇੱਥੇ ਲਿਖਿਆ ਲੇਨ ਵਨ ਫਾਰਮ। ਹੁਣ ਦੋ ਰੋਡ ਸੀਗੇ, ਇੱਥੇ ਇੱਕ ਰੋਡ ਬਣ ਗਿਆ ਤੇ ਏਦਾਂ ਹੀ ਵਿੱਚ ਐਡਜਸਟ ਹੋ ਜਾਂਦੇ ਆ, ਕੋਈ ਟ੍ਰੈਫਿਕ ਦਾ ਰੌਲਾ ਨਹੀਂ ਪੈਂਦਾ। ਪਰ ਇੰਡੀਕੇਟਰ ਦੇਣਾ ਪੈਂਦਾ, ਜੇ ਤੁਸੀਂ ਰਾਈਟ ਹੈਂਡ ਸਾਈਡ ਦੀ ਲਾਈਨ 'ਚ ਆ ਤਾਂ ਤੁਹਾਨੂੰ ਲੈਫਟ ਇੰਡੀਕੇਟਰ ਦੇਣਾ ਪੈਂਦਾ, ਜੇ ਤੁਸੀਂ ਲੈਫਟ ਹੈਂਡ ਸਾਈਡ ਦੀ ਲਾਈਨ 'ਚ ਤੁਹਾਨੂੰ ਰਾਈਟ ਇੰਡੀਕੇਟਰ ਦੇਣਾ ਪੈਂਦਾ। ਤੇ ਇਹ ਫਿਰ ਹੁਣ ਇੱਕ ਲਾਈਨ ਬਣ ਗਈ, ਪਿੱਛੋਂ ਦੋ ਲਾਈਨਾਂ ਆਈਆਂ ਤੇ ਮੂਹਰੇ ਇੱਕ ਲਾਈਨ ਬਣ ਗਈ ਆ, ਤੇ ਟ੍ਰੈਫਿਕ ਦਾ ਕੋਈ ਰੌਲਾ ਨਹੀਂ। ਇਹ ਨਹੀਂ ਵੀ ਤੁਸੀਂ ਉੱਥੇ ਝਗੜ ਪਏ ਆ, ਲੜ ਪਏ ਆ, ਹਰੇਕ ਨੇ ਆਪਣੀ ਐਡਜਸਟਮੈਂਟ ਦੇ ਹਿਸਾਬ ਨਾਲ। ਪਹਿਲਾਂ ਉਹਨਾਂ ਨੇ ਜਿੱਥੇ ਦੋ ਲਾਈਨਾਂ ਬੰਦ ਕਰਨੀ ਉਹ ਤੋਂ ਮਤਲਬ ਵੀਹ ਜਾਂ ਕਹਿ ਲਓ ਵੀ ਪੰਜਾਹ ਮੀਟਰ ਪਹਿਲਾਂ ਹੀ ਉਹਨਾਂ ਨੇ ਲਿਖਿਆ ਹੁੰਦਾ ਲੇਨ ਵਨ ਫਾਰਮ, ਮਤਲਬ ਇੱਕ ਲਾਈਨ 'ਚ ਹੋ ਜਾਓ, ਤੇ ਫਿਰ ਆਪੇ ਐਡਜਸਟਮੈਂਟ ਦੇ ਨਾਲ ਆਪੇ ਹੀ ਸਾਰੇ ਜਣੇ ਹੌਲੀ ਹੌਲੀ ਇੱਕ ਲਾਈਨ 'ਚ ਹੋ ਜਾਂਦੇ ਆ, ਤੇ ਕੋਈ ਰੌਲਾ ਨਹੀਂ ਹੈ, ਕੋਈ ਝਗੜਾ ਨਹੀਂ ਕਿਸੇ ਦਾ ਇੱਥੇ। ਤੇ ਟ੍ਰੈਫਿਕ ਦੀ ਚੀਜ਼ਾਂ ਨੂੰ ਲੈ ਕੇ ਰੂਲ ਵਧੀਆ ਨੇ ਇੱਥੇ। ਤੇ ਆਪਣੇ ਜਿੱਦਾਂ ਹੁਣ ਇੰਡੀਆ ਆ, ਦੇਖੋ, ਆਹੀ ਆਪਣੇ ਇੱਕ ਲਾਈਨ ਹੁੰਦੀ ਆ, ਠੀਕ ਹੈ, ਜਿਹਦੇ ਵਿੱਚ ਆਪਾਂ ਓਵਰਟੇਕ ਕਰ ਸਕਦੇ ਆ। ਬਟ ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਲਾਈਨ ਮਿਲੂਗੀ ਜਿਹਦੇ ਵਿੱਚ ਤੁਸੀਂ ਓਵਰਟੇਕ ਕਰ ਸਕਦੇ ਆ, ਜਿਹਦੇ ਚ ਨਹੀਂ ਕਰ ਸਕਦੇ। ਜਿੱਦਾਂ ਕਿ ਹੁਣ ਆਹ ਤੁਹਾਨੂੰ ਲਾਈਨਾਂ ਦਿਖਦੀਆਂ ਮੂਹਰੇ ਰੋਡ ਤੇ। ਤੇ ਇੱਕ ਮਿੰਟ ਰੁਕੋ, ਤੁਹਾਨੂੰ ਦੱਸਦਾ। ਇਹ ਮੂਹਰੇ ਰਾਊਂਡ ਅਬਾਊਟ ਆ ਗਿਆ ਤੇ ਰਾਊਂਡ ਅਬਾਊਟ ਦੇ ਵਿੱਚ ਰੂਲ ਇੱਥੇ ਇਹ ਆ ਵੀ ਜਿਹੜਾ ਤੁਹਾਡਾ ਤੁਹਾਡੇ ਰਾਈਟ ਹੈਂਡ ਸਾਈਡ ਤੋਂ ਬੰਦਾ ਆਉਂਦਾ, ਤੁਸੀਂ ਉਹਨੂੰ ਪਹਿਲ ਦੇਣੀ ਆ, ਰੁਕਣਾ ਆ, ਠੀਕ ਆ। ਹੁਣ ਜਿੱਦਾਂ ਮੰਨ ਲਓ ਕਿ ਮੇਰੇ ਰਾਈਟ ਹੈਂਡ ਸਾਈਡ ਤੋਂ ਕੋਈ ਗੱਡੀ ਆਉਂਦੀ ਆ ਤੇ ਮੈਂ ਉਹਨੂੰ ਪਹਿਲ ਦੇਣੀ ਆ। ਜਿੱਦਾਂ ਉਹ ਸਿੱਧਾ ਲੰਘ ਗਿਆ ਤੇ ਆ ਹੁਣ ਮੇਰਾ ਰਸਤਾ ਖਾਲੀ, ਮੈਂ ਲੰਘ ਜਾਣਾ। ਜਿੱਦਾਂ ਆਹ ਖੜਾ ਸੀਗਾ ਤੇ ਮੈਂ ਇਹਦੇ ਰਾਈਟ ਹੈਂਡ ਸਾਈਡ ਤੋਂ ਆਉਂਦਾ ਸੀ ਤੇ ਇਹਨੇ ਮੈਨੂੰ ਪਹਿਲ ਦਿੱਤੀ ਤੇ ਮੈਂ ਲੰਘਣਾ। ਮਤਲਬ ਇੱਥੇ ਹਰੇਕ ਨੂੰ ਪਤਾ ਆ ਵੀ ਉਹਦੀ ਕੀ ਰਿਸਪੌਂਸਿਬਿਲਟੀ ਆ। ਸੋ ਝਗੜੇ ਵਾਲੀ ਗੱਲ ਹੀ ਨਹੀਂ ਰਹਿੰਦੀ ਉੱਥੇ, ਜਿੱਥੇ ਸਾਡੇ ਤੁਸੀਂ ਰੂਲ ਨੂੰ ਫੋਲੋ ਕਰਦੇ ਆ ਤੇ ਮਤਲਬ ਪ੍ਰੋਪਰ ਸਾਰਿਆਂ ਲਈ ਇੱਕੋ ਰੂਲ ਆ। ਹੁਣ ਆਪਾਂ ਇੰਡੀਆ ਮੈਂ ਪਿੱਛੇ ਜੇ ਗਿਆ ਸੀ ਤਾਂ ਉੱਥੇ ਰਾਊਂਡ ਅਬਾਊਟ ਤੇ ਪਤਾ ਹੀ ਨਹੀਂ ਲੱਗਦਾ ਕੌਣ ਕਿੱਧਰੋਂ ਆ ਜਾਂਦਾ। ਵੈਸੇ ਮੈਂ ਵੀ ਹੁਣ ਆਪਣੇ ਜ਼ਿੰਦਗੀ ਦੇ ਸਤਾਈ ਅਠਾਈ ਸਾਲ ਇੰਡੀਆ ਕੱਢੇ ਆ ਤੇ ਨਿੰਦਣਾ ਤਾਂ ਨਿੰਦਦਾ ਨਹੀਂ ਮੈਂ ਹੁੰਦਾ ਕਿਸੇ ਚੀਜ਼ ਨੂੰ, ਬਟ ਇਹੀ ਆ ਕਿ ਬਈ ਰੂਲ ਫੋਲੋ ਕਰਨੇ ਚਾਹੀਦੇ ਆ। ਆਪਾਂ ਸਰਕਾਰਾਂ ਨੂੰ ਜ਼ਰੂਰ ਦੋਸ਼ ਦਿੰਦੇ ਆ, ਸਰਕਾਰਾਂ ਏਦਾਂ, ਸਰਕਾਰਾਂ ਉੱਦਾਂ ਆ। ਸਰਕਾਰਾਂ ਮਾੜੀਆਂ ਵੀ ਹੋ ਸਕਦੀਆਂ, ਨਹੀਂ ਵੀ ਹੋ ਸਕਦੀਆਂ, ਉਹਦੇ ਵਿੱਚ ਮੈਂ ਆਪਣਾ ਕੋਈ ਓਪੀਨੀਅਨ ਨਹੀਂ ਦਿੰਦਾ। ਬਟ ਜੇ ਅਸੀਂ ਆਪਣੇ ਆਪ ਨੂੰ ਬਦਲਾਂਗੇ ਤਾਂ ਸਾਰਾ ਕੁਝ ਆਪੇ ਬਦਲ ਜਾਊਗਾ। ਤੇ ਸਰਕਾਰਾਂ ਨੇ ਹੁਣ ਸਾਡਾ ਹੱਥ ਫੜ ਕੇ ਥੋੜ੍ਹੀ ਸਾਨੂੰ ਕਹਿਣਾ ਵੀ ਤੁਸੀਂ ਇੱਧਰੋਂ ਰੂਟ ਕੱਢੋ, ਉੱਧਰੋਂ। ਇਹ ਤੁਹਾਨੂੰ ਆਪਣੀ ਸਮਝ ਚਾਹੀਦੀ ਆ। ਇੱਥੇ ਆ ਕੇ ਵੀ ਆਪਾਂ ਸਮਝਦੇ ਹੀ ਆ। ਉੱਥੇ ਮੈਂ ਵੀ ਉੱਥੇ ਕਰਦਾ ਰਿਹਾ, ਇਹ ਨਹੀਂ ਵੀ ਮੈਂ ਨਹੀਂ ਰੂਲ ਬ੍ਰੇਕ ਕਰਦਾ ਰਿਹਾ, ਮੈਂ ਵੀ ਬਹੁਤ ਕੀਤੇ ਨੇ ਰੂਲ ਬ੍ਰੇਕ। ਪਰ ਆਪਾਂ ਨੂੰ ਇੱਥੇ ਆ ਕੇ ਜਿਹੜੀ ਸਮਝ ਲੱਗਦੀ ਆ, ਆਪਾਂ ਨੂੰ ਉੱਥੇ ਸਮਝ ਲੈਣਾ ਚਾਹੀਦਾ ਤੇ ਵਧੀਆ ਟ੍ਰੈਫਿਕ ਬਚਾਅ ਰਹੂਗਾ, ਐਕਸੀਡੈਂਟ ਘੱਟ ਹੋਣਗੇ, ਸੋ ਕਿਸੇ ਦਾ ਜੀ ਨਹੀਂ ਮਰੂਗਾ, ਤਾਂ ਵਧੀਆ ਗੱਲ ਆ। ਤੇ ਮੈਂ ਹੁਣ ਫਿਰ ਇੱਕ ਮੋਹਰੇ ਰੈੱਡ ਲਾਈਟ ਤੇ ਆ ਗਿਆ ਤੁਹਾਡੇ ਨਾਲ ਗੱਲਾਂ ਕਰਦਾ ਕਰਦਾ। ਆਹ ਸਾਈਕਲ ਦੇਖ ਲਓ ਤੁਸੀਂ, ਹਾਂ, ਇਹ ਵੀ ਇੱਕ ਵਧੀਆ ਚੀਜ਼ ਤੁਹਾਨੂੰ ਦਿਖਾਉਣ ਵਾਲੀ ਆ ਗਈ। ਤੇ ਇਹ ਬੰਦੇ ਨੇ ਹੁਣ ਸਾਈਕਲਿੰਗ ਕਰਨ ਗਿਆ ਹੁਣ ਚੱਲਾ, ਸੌਰੀ, ਇਹ ਹੁਣ ਬੰਦਾ ਸਾਈਕਲਿੰਗ ਕਰਨ ਚੱਲਾ ਹੁਣ। ਤੇ ਇਸ ਬੰਦੇ ਨੇ ਦੋ ਸਾਈਕਲ ਪਿੱਛੇ ਟੰਗੇ ਹੋਏ, ਸਾਈਕਲ ਸਟੈਂਡ ਆ। ਤੇ ਉਹ ਦੇਖੋ ਤੁਸੀਂ ਇਹਦੇ ਵਿੱਚ ਦੇਖੋ, ਹੁਣ ਮੈਨੂੰ ਉਹਦੀ ਗੱਡੀ ਦੀ ਨੰਬਰ ਪਲੇਟ ਨਹੀਂ ਦਿਖ ਰਹੀ, ਇਸ ਲਈ ਉਹਨੇ ਇੱਕ ਐਡੀਸ਼ਨਲ ਨੰਬਰ ਪਲੇਟ ਉੱਤੇ ਰੈਕ ਤੇ ਲਾਈ ਹੋਈ, ਸਾਈਕਲ ਰੈਕ ਤੇ, ਉਹ ਥੱਲੇ ਤੁਸੀਂ ਦੇਖਦੇ ਹੋਣੇ ਆ। ਤੇ ਇੱਥੇ ਲਾਉਣੀ ਪੈਂਦੀ ਹੈ। ਹੁਣ ਮੰਨ ਲਓ ਮੈਨੂੰ ਨੰਬਰ ਪਲੇਟ ਨਹੀਂ ਦਿਖ ਰਹੀ, ਕੱਲ੍ਹ ਨੂੰ ਕੋਈ ਕਾਂਡ ਕਰ ਜਾਵੇ ਇਹ ਤੇ ਫੜਨਾ ਕਿਹਨੂੰ ਆ? ਇਸ ਲਈ ਜੇ ਨੰਬਰ ਪਲੇਟ ਨਾ ਲਾਵੇ ਰੈਕ ਤੇ, ਠੀਕ ਹੈ, ਜਿਹੜੀ ਵਿਜ਼ੀਬਲ ਹੋਵੇ, ਜਿੱਥੇ ਵਿਜ਼ੀਬਲ ਵਿਜ਼ੀਬਲ ਹੋਵੇ ਉੱਥੇ ਲਾਉਣੀ ਆ। ਜੇ ਨਾ ਲਾਵੇ ਤਾਂ ਇਹਨੂੰ ਟਿਕਟ ਆ, ਮਤਲਬ ਇਹਨੂੰ ਚਲਾਨ ਆ, ਫਾਈਨ ਆ ਕਹਿ ਲਓ, ਠੀਕ ਆ। ਇੱਦਾਂ ਸਾਈਕਲ ਟੰਗਦੇ, ਇਹਨੇ ਦੋ ਟੰਗੇ ਆ। ਵੈਸੇ ਇੱਥੇ ਰੈਕ ਤੇ ਟੰਗਣ ਦੀ ਜਗ੍ਹਾ ਹੈਗੀ ਆ, ਇੱਕ, ਦੋ, ਤਿੰਨ, ਚਾਰ, ਪੰਜ ਸਾਈਕਲ ਟੰਗ ਸਕਦੇ ਇਹ। ਤੇ ਹੁਣ ਮਹਾਂਪੁਰਸ਼ ਚੱਲੇ ਹੋਣੇ ਕਿਤੇ ਸਾਈਕਲਿੰਗ ਕਰਨ ਇਸ ਟਾਈਮ, ਕਿਉਂਕਿ ਹੁਣ ਸਨਸੈਟ ਦਾ ਟਾਈਮ ਆ, ਗਰਮੀ ਵੀ ਘਟ ਜਾਣੀ ਆ, ਤਾਂ ਕਰਕੇ। ਸਾਹਮਣੇ ਵਾਲਾ ਵਿਊ ਦੇਖੋ ਕਿੰਨਾ ਸੋਹਣਾ ਹੈ। ਇਹ ਹੈਗਾ ਡੈਨਮਨ ਸਬਰਬ, ਮਤਲਬ ਸਬਰਬ ਮਤਲਬ ਪਿੰਡ, ਤੇ ਡੈਨਮਨ ਪਿੰਡ ਆ ਜਿੱਥੇ ਮੈਂ ਲੰਘ ਰਿਹਾ। ਇਹ ਹੈਗਾ ਵਿਟਲਮ ਪਿੰਡ ਤੇ ਇੱਥੇ ਵੀ ਕਾਫੀ ਪੰਜਾਬੀ ਰਹਿੰਦੇ ਆ ਤੇ ਡੈਨਮਨ 'ਚ ਵੀ ਕਾਫੀ ਪੰਜਾਬੀ ਰਹਿੰਦੇ, ਪਰ ਡੈਨਮਨ 'ਚ ਮਿਕਸ ਜਿਹਾ ਕੰਮ ਆ, ਗੋਰੇ ਪੰਜਾਬੀ ਇਕੱਠਿਆਂ ਦਾ ਹੀ ਆ ਤੇ ਗੁਜਰਾਤੀ ਵੀ ਆ, ਬਟ ਵਿਟਲਮ 'ਚ ਕਾਫੀ ਪੰਜਾਬੀ ਰਹਿੰਦੇ ਆ। ਆਪਣੇ ਪੰਜਾਬੀਆਂ ਨੇ ਬਹੁਤ ਘਰ ਬਣਾਏ ਵਿਟਲਮ। ਇਹ ਨਵੇਂ ਸਬਰਬ ਆ ਦੋਨੇ, ਡੈਨਮਨ ਤੇ ਵਿਟਲਮ, ਸਟਿਲ ਹਜੇ ਬਣੀ ਜਾ ਰਹੇ ਨੇ। ਤੇ ਆਹ ਕੰਸਟਰਕਸ਼ਨ ਚੱਲਦੀ ਪਈ ਆ ਰੋਡ ਦੀ।
ਇੱਥੇ ਇੱਕ ਹੁਣ ਬ੍ਰਿਜ ਬਣਾਉਣ ਲੱਗਿਆ, ਵੈਸੇ ਸਾਨੂੰ ਨਹੀਂ ਤਾਂ ਥੱਲੇ ਉਤਰ ਕੇ ਜਾਣਾ ਪੈਂਦਾ ਸੀ, ਤੇ ਉੱਥੇ ਵੀ ਕਈ ਵਾਰ ਫਲੱਡ ਫਲੂਡ ਜਿਹਾ ਆ ਜਾਂਦਾ, ਤਾਂ ਕਰਕੇ ਉਹਨੇ ਬਾਹਰੋਂ ਬਾ ਉੱਪਰੋਂ ਉੱਪਰੋਂ ਰੋਡ ਬਣਾ ਲੈਣਾ ਇਹਨਾਂ ਨੇ ਸਿੱਧਾ ਹੀ। ਤਾਂ ਦੇਖੋ, ਤੁਹਾਨੂੰ ਦੀਦਾ ਨਾ ਸਾਹਮਣੇ ਡਸਟ ਜਿਹੀ ਪਈ ਆ, ਮਿੱਟੀ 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 ਹੋਈ ਪਈ ਆ। ਉੱਥੋਂ ਉਹਨਾਂ ਨੇ ਸਿੱਧਾ ਬ੍ਰਿਜ ਕਰ ਦੇਣਾ। ਆਹ ਜਿਹੜਾ ਥੱਲੇ ਰੋਡ ਜਾਂਦਾ, ਇਹ ਕਰ ਦੇਣਾ ਬੰਦ ਇਹਨਾਂ ਨੇ। ਪਰ ਮੈਨੂੰ ਇਹ ਬਹੁਤ ਘੈਂਟ ਜਿਹਾ ਲੱਗਦਾ, ਦੋ ਤਿੰਨ ਟਰਨ ਜਿਹੇ ਨੇ ਬੜੇ ਘੈਂਟ ਲੱਗਦੇ ਮੋਟਰਸਾਈਕਲ ਤੇ ਸਪੀਡਿੰਗ। ਪਰ ਵੈਸੇ ਚਾਲੀ ਦਾ ਜ਼ੋਨ ਹੈ ਇੱਥੇ। ਸਾਹਮਣੇ ਪਹਾੜ ਸ਼ੁਰੂ ਹੋ ਗਏ, ਤੇ ਵੈਸੇ ਤਾਂ canberra ਸਾਰਾ ਵਸੇ ਪਹਾੜਾਂ 'ਚ ਆ, ਤੇ ਕਿਉਂਕਿ ਤਾਂ ਹੀ ਇੱਥੇ ਘਰ ਸਾਰੇ ਉੱਚੇ ਨੀਵੇਂ ਜਿਹੇ ਆ। ਤਾਂ ਬਿਲਕੁਲ ਸਾਹਮਣੇ ਮੇਰੇ ਬਹੁਤ ਵੱਡਾ ਜਿਹਾ ਪਹਾੜ ਇੱਕ, ਤੇ ਜਿਹੜਾ ਦਰਖਤਾਂ ਨਾਲ ਭਰਿਆ ਹੋਇਆ ਹੈ, ਤੇ ਬਹੁਤ ਸੋਹਣਾ ਲੱਗਦਾ ਪਿਆ। ਤੇ ਇੱਥੋਂ ਹੁਣ ਰਾਊਂਡ ਅਬਾਊਟ ਤੋਂ ਮੈਂ ਲੈ ਜਾਣਾ ਆ ਸੱਜੇ ਹੱਥ ਨੂੰ, ਤੇ ਸੇਮ ਉਹੀ ਰਾਊਂਡ ਅਬਾਊਟ ਦਾ ਸੇਮ ਪ੍ਰੋਸੈਸ। ਆਪਣੇ ਆਪਣੇ ਸੱਜੇ ਪਾਸੇ ਦੇਖੋ, ਨਹੀਂ ਕੋਈ ਆ ਰਿਹਾ ਤਾਂ ਕੱਢ ਦਿਓ, ਤੇ ਇੰਡੀਕੇਟਰ ਜ਼ਰੂਰ ਦਿਓ, ਤਾਂ ਅਗਲੇ ਬੰਦੇ ਨੂੰ ਪਤਾ ਲੱਗ ਜਾਵੇ ਤੇ ਅਗਲਾ ਸਟਾਪ ਕਰ ਜਾਵੇ ਮੂਹਰੇ। ਇੱਥੋਂ ਤਕਰੀਬਨ ਪੰਦਰਾਂ ਮਿੰਟ ਦੀ ਵਾਟ ਰਹਿ ਗਈ ਮੇਰੀ ਤੇ ਚੌਦਾਂ ਕਿਲੋਮੀਟਰ। ਧੁੱਪ ਨਿਕਲ ਆਈ ਆ, ਵਧੀਆ ਗੱਲ ਆ, ਧੁੱਪ ਨਿਕਲ ਆਈ ਆ ਤੇ ਮੈਂ ਡਰੋਨ ਉਡਾ ਸਕਦਾ, ਨਹੀਂ ਤਾਂ ਨਹੀਂ। ਜੇ ਹਵਾ ਜ਼ਿਆਦਾ ਚੱਲਦੀ ਹੋਵੇ ਤਾਂ ਵੀ ਨਹੀਂ ਉੜਨਾ। ਮੈਂ ਆ ਗਿਆ ਜੀ ਏਸੀਟੀ ਤੋਂ ਬਾਹਰ, ਮਤਲਬ canberra ਤੋਂ ਬਾਹਰ ਆ ਗਿਆ। ਇੱਧਰ ਜਾਂ ਤਾਂ ਜੰਗਲ ਆ ਜਾਂ ਖੁੱਲੇ ਮੈਦਾਨ ਆ। ਹਜੇ ਤਾਂ ਸੱਠ ਦਾ ਜ਼ੋਨ ਚੱਲਦਾ ਪਿਆ, ਉੱਥੋਂ ਥੋੜੇ ਹੋਰ ਅੱਗੇ ਕਿਲੋਮੀਟਰ ਤੋਂ ਸੌ ਦਾ ਜ਼ੋਨ ਸ਼ੁਰੂ ਹੋ ਜਾਣਾ ਇੱਥੇ। ਤੇ ਮੇਰੇ ਸੱਜੇ ਖੱਬੇ ਪਹਾੜ ਹੀ ਪਹਾੜ ਤੇ ਮੈਦਾਨ ਹੀ ਮੈਦਾਨ ਆ, ਵਿੱਚ ਮੈਦਾਨ ਤੇ ਦੂਰ ਦੂਰ ਪਹਾੜ, ਤੇ ਆ ਤੁਸੀਂ ਦੇਖੀ ਜਾਂਦੇ ਆ। ਤੇ ਜੇ ਦਰਖਤਾਂ ਦੀ ਗੱਲ ਕਰੇ, ਇੱਥੇ ਮੋਸਟਲੀ ਇੱਕੋ ਦਰਖਤ ਜਿਹੜਾ ਮੇਨ ਦੇਖਣ ਨੂੰ ਮਿਲਦਾ ਹੋਏਗਾ ਸਫੈਦਾ, ਜਿੱਦਾਂ ਆਪਣੇ ਆ। ਇੱਥੇ ਸਫੈਦਾ ਲੰਬਾ ਨਹੀਂ ਹੁੰਦਾ, ਥੋੜਾ ਜਿਹਾ ਭਰਮਾ ਜਿਹਾ ਹੁੰਦਾ, ਜਿੱਦਾਂ ਆਪਣੇ ਬੋਹੜ ਕਹਿ ਲਓ ਜਾਂ ਨਿੰਮ ਕਹਿ ਲਓ, ਇੱਦਾਂ ਫੈਲੀ ਹੁੰਦੀ ਹੈ, ਤੇ ਇੱਦਾਂ ਸਫੈਦਾ ਇੱਥੇ ਫੈਲਿਆ ਹੁੰਦਾ। ਤੇ ਦੇਖ ਲਓ, ਕੋਈ ਬੰਦਾ ਨਹੀਂ ਹੈਗਾ ਇੱਧਰ। ਜਾਂ ਤਾਂ ਇੱਧਰ ਫਾਰਮ ਹਾਊਸ ਆ, ਉਹ ਆਉਂਦੇ ਆ, ਜਾਂ ਨਹੀਂ। ਆ ਗੱਲਾਂ ਕਰਦੇ ਕਰਦੇ ਸੌ ਦਾ ਜ਼ੋਨ ਆ ਗਿਆ। ਸੋ ਆਪਾਂ ਹੁਣ ਸੱਠ ਤੋਂ ਆ ਜਾਣਾ ਸੌ ਤੇ, ਇੱਕਦਮ ਹੀ ਚਾਲੀ ਦੀ ਸਪੀਡ ਅਪ ਹੋ ਜਾਂਦੀ ਆ। ਤੇ ਸਾਹਮਣੇ ਸੋਹਣੇ ਸੋਹਣੇ ਪਹਾੜ, ਤੇ ਆਹ ਵਾਲੇ ਪਹਾੜ ਤੁਸੀਂ ਮੇਰੇ ਸੱਜੇ ਬੰਨੇ ਦੇਖੋਗੇ ਤਾਂ ਬਿਲਕੁਲ ਹੀ ਇੱਥੇ ਦਰਖਤ ਹੈ ਹੀ ਨਹੀਂ, ਘਾਹ ਜਿਹਾ ਹੋਇਆ ਮਾੜਾ ਮੋਟਾ। ਤੇ ਮੈਂ ਪਿਛਲੇ ਤੋਂ ਪਿਛਲੇ ਹਫਤੇ ਇਸ ਰੋਡ ਤੇ ਆਇਆ ਸੀ, ਤੇ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਸੀ ਵੀ ਇੱਧਰ ਵਧੀਆ ਵਿਊ ਨੇ, ਤੂੰ ਜਾ ਕੇ ਆਈਂ, ਤੇ ਉਦੋਂ ਮੈਂ ਵੀਡੀਓ ਨਹੀਂ ਬਣਾਈ ਸੀ। ਤੇ ਪਰ ਬਹੁਤ ਸੋਹਣਾ ਰੋਡ ਆ ਇਹ। ਆਪਣਾ ਵਿਊ ਦੇਖੋ, ਕਿੰਨਾ ਸੋਹਣਾ ਵਿਊ ਆ, ਤੇ ਪੂਰੀ ਸੁੰਨਸਾਨ ਛਾਈ ਪਈ ਆ। ਤੇ ਪੂਰੇ ਹੁਣ ਮੈਦਾਨੀ ਏਰੀਆ ਜਿਹਾ ਆ ਗਿਆ, ਦਰਖਤ ਥੋੜੇ ਜਿਹੇ ਘਟ ਗਏ ਇੱਧਰ, ਤੇ ਪਰ ਵਿਊ ਬੜਾ ਘੈਂਟ ਸਾਹਮਣੇ ਵਾਲਾ। ਮੈਨੂੰ ਲੱਗਦਾ ਤੁਹਾਨੂੰ ਕੈਮਰੇ ਪਰ ਦਿਖਦਾ ਕਿ ਨਹੀਂ, ਬਟ ਮੈਨੂੰ ਬੜਾ ਘੈਂਟ ਰਿਹਾ ਵਿਊ। ਇੱਧਰ ਜਾਨਵਰ ਵੀ ਕਾਫੀ ਪਾਏ ਜਾਂਦੇ ਆ, ਜਿੱਦਾਂ ਕੈਂਗਰੂ ਤਾਂ ਹੈਗੇ ਹੀ ਹੈਗੇ ਆ। ਆਹ ਦੇਖੋ, ਪਸ਼ੂ ਇੱਥੇ ਚਰਦੇ ਰਹਿੰਦੇ ਇੱਥੇ।
ਤਾਂ ਹੋਰ ਜਾਨਵਰ ਵੀ ਹੈਗੇ ਇੱਧਰ, ਜਿੱਦਾਂ ਕਿ ਕਹਿ ਲਓ ਇੱਲਾਂ ਉੱਲਾਂ ਬਹੁਤ ਪਏ ਮਿਲਦੀਆਂ ਇੱਧਰ। ਮੈਨੂੰ ਲਾਸਟ ਟਾਈਮ ਵੀ ਇੱਲ ਇੱਕ ਵੱਡੀ, ਬਹੁਤ ਵੱਡੀ ਇੱਲ ਮਿਲੀ ਸੀ ਤੇ ਮੈਂ ਬਿਲਕੁਲ ਉਹਦੇ ਕੋਲੋਂ ਲੰਘਿਆ। ਜੇ ਮੈਂ ਲੰਘ ਕੇ ਪਿੱਛੇ ਨੂੰ ਮੁੜ ਕੇ ਦੇਖਿਆ ਤਾਂ ਉਹ ਕਿਸੇ ਮਰੇ ਕੈਂਗਰੂ ਦੇ ਉੱਤੇ ਬੈਠੀ ਸੀ, ਖਾਂਦੀ ਸੀ ਉਹਨੂੰ, ਤੇ ਬਾਹਲੀ ਵੱਡੀ ਸੀ ਇੱਲ, ਬਾਹਲੀ ਵੱਡੀ ਸੀ। ਸਾਹਮਣੇ ਵਾਲਾ ਵਿਊ ਦੇਖੋ ਕਿੰਨਾ ਘੈਂਟ ਆ ਨਾ, ਐਨ ਸਿੱਧਾ ਇੱਦਾਂ ਲੱਗਦਾ ਰੋਡ ਸਾਹਮਣੇ ਜਾਂਦਾ, ਬਟ ਨਹੀਂ, ਸਾਹਮਣੇ ਨਹੀਂ ਜਾਂਦਾ। ਲਾਸਟ ਟਾਈਮ ਮੈਂ ਇੱਥੇ ਰੁਕ ਕੇ ਵੀਡੀਓ ਬਣਾਈ ਸੀ ਇੱਕ ਦੋ, ਤੇ ਬਹੁਤ ਸੋਹਣਾ ਜਿਹਾ ਵਿਊ ਆ, ਕਿਉਂਕਿ ਸਾਰਾ ਖਾਲੀ ਮੈਦਾਨ ਜਿਹਾ, ਕੋਈ ਦਰਖਤ ਨਹੀਂ ਹੈਗਾ, ਤਾਂ ਕਰਕੇ ਵਧੀਆ ਇੱਕ ਵਿਊ ਦੇਖਣ ਨੂੰ ਮਿਲ ਜਾਂਦਾ ਇੱਥੇ। ਲੋ ਵੀ ਮੇਰੇ ਮਿੱਤਰੋ, ਅੱਸੀ ਦਾ ਜ਼ੋਨ ਹੋ ਗਿਆ ਸਟਾਰਟ ਤੇ ਹੁਣ ਇੱਥੇ ਇੱਕ ਲੇਕ ਜਿਹੀ ਆਉਂਦੀ ਛੋਟੀ ਜਿਹੀ, ਤੇ ਮੈਂ ਵੀ ਇੱਥੋਂ ਨੇੜੇ ਤੇੜੇ ਮੁੜਨਾ ਕਿਤੇ, ਤੇ ਮੇਰਾ ਪੁਆਇੰਟ ਵੀ ਨੇੜੇ ਤੇੜੇ ਹੀ ਆ। ਆ ਇੱਕ ਸੂਆ ਜਿਹਾ ਆ ਗਿਆ, ਕਹ ਲਓ ਟੋਭਾ ਜਿਹਾ ਆ ਗਿਆ, ਪਾਣੀ ਲੰਘ ਰਿਹਾ ਇੱਥੋਂ। ਇਹ ਡੈਮ ਦਾ ਵੈਸੇ ਪਾਣੀ ਆਉਂਦਾ ਸਾਰਾ ਇਹ, ਤੇ ਘੈਂਟ ਜਿਹਾ ਆ ਇਹ। ਤੇ ਲਾਸਟ ਟਾਈਮ ਮੈਂ ਇੱਥੋਂ ਆਪਣਾ ਲੈਫਟ ਹੈਂਡ ਸਾਈਡ ਮੁੜ ਗਿਆ ਸੀ, ਬਟ ਹੁਣ ਇਹ ਜਿਹੜਾ ਰਸਤਾ ਦਿਖਾਉਂਦਾ ਅੱਗੇ ਨੂੰ ਦਿਖਾਉਂਦਾ ਪਿਆ। ਚਲੋ ਜਾ ਕੇ ਦੇਖਦੇ ਹਾਂ ਅੱਗੇ ਕੀ ਹੈਗਾ ਆ। ਇੱਕ ਗੱਡੀ ਮੇਰੇ ਪਿੱਛੇ ਆਉਂਦੀ ਬਟ ਉਹ ਟਰਨ ਕਰ ਗਈ ਆ। ਉਹ ਵਾਹ, ਕਾਫੀ ਘੈਂਟ ਜਿਹਾ ਵਿਊ ਲੱਗਦਾ ਮੈਨੂੰ ਇੱਧਰ। ਸਿੰਗਲ ਰੋਡ ਆ, ਬਸ ਕੋਈ ਜਾਨਵਰ ਜੂਨਵਰ ਨਾ ਟੱਕਰ ਜਾਵੇ ਮੈਨੂੰ, ਹੋਰ ਤਾਂ ਕੋਈ ਚੱਕਰ ਨਹੀਂ। ਗੇਟ ਖੁੱਲ੍ਹਾ ਆ। ਇੱਥੋਂ ਤਿੰਨ ਕਿਲੋਮੀਟਰ ਆ ਜੇ, ਕਾਫੀ ਉਚਾਈ ਤੇ ਲੱਗਦਾ, ਕਿਉਂਕਿ ਉੱਥੋਂ ਇੱਕ ਬ੍ਰਿਜ ਆ ਜਿੱਥੇ ਮੈਂ ਚੱਲਾਂ, ਤੇ ਉੱਥੋਂ ਬ੍ਰਿਜ ਤੋਂ ਥੱਲੇ ਸਾਰਾ ਪਾਣੀ ਲੰਘਦਾ ਦੀਦਾ, ਤੇ ਕਾਫੀ ਉਚਾਈ ਤੇ ਕਰਤਾ। ਹੁਣ ਆਪਾਂ ਨੂੰ ਪੂਰੀ ਚੜ੍ਹਾਈ ਚੜ੍ਹਨੀ ਪੈ ਰਹੀ ਹੈ ਮੂਹਰੇ। ਕਾਫੀ ਚੜ੍ਹਾਈ ਹੈ, ਕਾਫੀ ਚੜ੍ਹਾਈ ਹੈ, ਤੇ ਢਾਈ ਕਿਲੋਮੀਟਰ ਚੜ੍ਹਾਈ ਚੜ੍ਹਨੀ ਹੁਣ ਆਪਾਂ। ਵਿਊ ਬੜੇ ਸੋਹਣੇ ਸੋਹਣੇ ਆ ਰਹੇ ਆ, ਪਰ ਬਾਹਲਾ ਕੁਛ ਜ਼ਿਆਦਾ ਨਹੀਂ ਦਿਖ ਰਿਹਾ। ਜਿਹੜੇ ਛੋਟੇ ਛੋਟੇ ਪਹਾੜ ਆ ਉਹਨਾਂ ਤੇ ਪੀਲੇ ਪੀਲੇ ਜਿਹੇ ਫੁੱਲ ਹੋਏ ਵਾ, ਇਹ ਬਹੁਤ ਆਪਣਾ ਅਲੱਗ ਹੀ ਰੰਗ ਦਿਖਾ ਰਹੇ ਆ। ਆਹ ਦੇਖੋ ਪੀਲੇ ਜਿਹੇ ਫੁੱਲ ਹੋਏ ਵਾ, ਇੱਕ ਅਲੱਗ ਹੀ ਰੰਗ ਪੇਸ਼ ਹੋ ਰਿਹਾ ਉਹਨਾਂ ਨਾਲ। ਕੋਈ ਨਹੀਂ ਆਇਆ, ਕੋਈ ਨਹੀਂ, ਇੱਕ ਵੀ ਗੱਡੀ ਨਹੀਂ ਮਿਲੀ ਮੈਨੂੰ ਹੁਣ ਤੱਕ। ਵੈਸੇ ਗੱਡੀ ਮੇਰੇ ਪਿੱਛੇ ਆਉਂਦੀ ਸੀ, ਉਹ ਵੀ ਟਰਨ ਕਰ ਗਈ ਉੱਪਰ ਨੂੰ, ਤੇ ਕੋਈ ਨਹੀਂ ਹੈਗਾ ਇੱਧਰ। ਇੱਥੇ ਆਪਣੇ ਨਾਲ ਇੱਕ ਹੋ ਗਈ ਕਲੋਲ। ਕਲੋਲ ਇਹ ਹੋ ਗਈ ਕਿ ਇੱਥੋਂ ਹੈਗਾ ਆ ਡੇਢ ਪੌਣੇ ਦੋ ਕਿਲੋਮੀਟਰ ਦਾ ਟਰੈਕ, ਜਿਹੜਾ ਮੈਨੂੰ ਪਤਾ ਨਹੀਂ ਸੀ ਵੀ ਇੱਥੇ ਟਰੈਕ ਆ। ਮੈਨੂੰ ਸੀਗਾ ਵੀ ਥੋੜ੍ਹਾ ਬਹੁਤਾ ਟਰੈਕ ਹੋਊਗਾ ਸੌ ਦੋ ਸੌ ਮੀਟਰ ਦਾ, ਪਰ ਇੱਥੋਂ ਪੂਰਾ ਡੇਢ ਕਿਲੋਮੀਟਰ ਦਾ ਟਰੈਕ ਆ ਜਿਹੜਾ ਥੱਲੇ ਨੂੰ ਜਾਂਦਾ ਆ। ਸੋ ਹੁਣ ਪੰਜ ਸਾਢੇ ਪੰਜ ਹੋ ਗਏ ਆ। ਜੇ ਮੈਂ ਟਰੈਕ ਇਕੱਲੇ ਨੇ ਕੀਤਾ, ਪਹਿਲੀ ਗੱਲ ਇੱਥੇ ਹੈ ਕੋਈ ਨਹੀਂ, ਦੂਸਰਾ ਉਹਨਾਂ ਲਿਖਿਆ ਵੀ ਇੱਥੇ ਅੰਦਰ ਕੋਈ ਜਾਨਵਰ ਵੀ ਪਾਇਆ ਜਾ ਸਕਦਾ, ਅਤੇ ਮੈਂ ਇੱਦਾਂ ਦਾ ਰਿਸਕ ਲੈਣਾ ਨਹੀਂ ਚਾਹੁੰਦਾ ਕਿ ਮੈਂ ਆਪਣੀ ਹੱਡੀਆਂ ਪਸਲੀਆਂ ਤੁੜਾ ਕੇ ਵਾਪਸ ਆਵਾਂ ਜਾਂ ਨਾ ਹੀ ਆਵਾਂ। ਤਾਂ ਕਰਕੇ ਫਿਰ ਮੈਂ ਹਜੇ ਇੱਥੇ ਰੁਕ ਗਿਆ ਅਤੇ ਮੈਂ ਪੜ੍ਹਿਆ ਬੋਰਡ, ਤੇ ਟਰੈਕ ਥੱਲੇ ਕਰਨ ਜਾਣ ਨੂੰ ਵੀ ਆਪਾਂ ਨੂੰ ਡੇਢ ਦੋ ਕਿਲੋਮੀਟਰ ਜਾਣ ਨੂੰ ਵੀ ਪੌਣਾ ਘੰਟਾ ਜਾਂ ਜਦ ਤੱਕ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਹਨੇਰਾ ਹੋ ਜਾਣਾ। ਸੋ ਜਿਹੜਾ ਆਪਾਂ ਨੂੰ ਵਿਊ ਉੱਥੋਂ ਦਿਸਣਾ ਸੀ, ਉਹ ਮੈਂ ਇੱਥੋਂ ਮੈਨੂੰ ਥੋੜ੍ਹਾ ਬਹੁਤਾ ਦਿਖਦਾ ਪਿਆ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਇੱਥੋਂ ਮੈਂ ਹੁਣ ਜਾਊਂਗਾ ਵਾਪਸ, ਤੇ ਪਹਿਲਾਂ ਤੁਹਾਨੂੰ ਵਿਊ ਦਿਖਾਉਣਾ, ਬਾਕੀ ਆਪਾਂ ਅਗਲੀ ਗੱਲਬਾਤ ਬਾਅਦ ਚ ਕਰਦੇ। ਇਹ ਡੈਮ ਤੋਂ ਪਾਣੀ ਆਉਂਦਾ ਥੱਲੇ ਨੂੰ, ਤੇ ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਨਾ ਪੁਲੀ ਜਿਹੀ ਆ, ਇਹ ਉਹ ਵਾਲਾ ਪਾਣੀ ਆ। ਉੱਥੇ ਉਦੋਂ ਬਾਹਲਾ ਬਾਹਲਾ ਪਤਾ ਨਹੀਂ ਲੱਗਦਾ ਸੀ। ਤੇ ਜੇ ਹੁਣ ਇਹਨੂੰ ਉਹ ਦੇਖਾਂ ਤਾਂ ਮੈਨੂੰ ਦੇਖੋ ਇਹ ਇੰਨਾ ਕੀ ਮਤਲਬ ਮੇਰੇ ਦੂਰ ਆ, ਬਾਹਲਾ ਜ਼ਿਆਦਾ ਦੂਰ ਵੀ ਨਹੀਂ, ਬਟ ਨੇੜੇ ਤੁਹਾਨੂੰ ਦਿਖਾਵਾਂ ਤਾਂ ਬਾਹਲਾ ਹੀ ਸੋਹਣਾ ਲੱਗਦਾ ਆ। ਤੇ ਸੋਹਣੇ ਸੋਹਣੇ ਪਹਾੜ ਆ ਇੱਧਰ, ਕਾਫੀ ਵਧੀਆ ਲੈਂਡਸਕੇਪ ਵਿਊ ਇੱਥੇ ਆਪਾਂ ਨੂੰ ਮਿਲ ਜਾਂਦੇ ਆ। ਤੇ ਆਪਣੀ ਧੰਨੋ ਖੜੀ ਆ ਤੇ ਉਹਨਾਂ ਨੇ ਸਾਰਾ ਕੁਝ ਲਿਖਿਆ ਆ। ਸੋ ਮੈਂ ਹੁਣ ਇੱਥੇ ਦਾ ਪ੍ਰੋਗਰਾਮ ਕਰ ਰਿਹਾ ਕੈਂਸਲ। ਤੇ ਮੈਨੂੰ ਵੀ ਅੱਜ ਬਾਹਲਾ ਕੁਝ ਦੇਖਣ ਨੂੰ ਨਹੀਂ ਮਿਲਿਆ। ਹਾਂ, ਸੋਹਣੇ ਸੋਹਣੇ ਵਿਊ ਜ਼ਰੂਰ ਦੇਖਣ ਨੂੰ ਮਿਲੇ, ਰਸਤੇ ਜਿਹੜੇ ਤੁਸੀਂ ਦੇਖੇ ਆ ਉਹੀ ਮੈਨੂੰ ਦੇਖਣ ਨੂੰ ਮਿਲੇ ਆ। ਤੇ ਇਹ ਟਰੈਕ ਨੂੰ ਆਪਾਂ ਹੁਣ ਕਿਸੇ ਅਗਲੇ ਟਾਈਮ ਤੇ ਪਾਉਂਦੇ ਆ, ਨਾਲ ਕਿਸੇ ਨੂੰ ਲੈ ਕੇ ਆਉਂਗਾ ਤੇ ਆਉਂਗਾ ਵੀ ਸਵੇਰੇ ਸਵੇਰੇ, ਕਿਉਂਕਿ ਵੀਕਐਂਡ ਤੇ ਸ਼ਾਇਦ ਲੋਕੀ ਇੱਥੇ ਆਉਂਦੇ ਹੋਣ ਟਰੈਕ ਕਰਨ, ਤਾਂ ਆਪਾਂ ਵੀਕਐਂਡ ਤੇ ਹੀ ਪਲਾਨ ਬਣਾਵਾਂਗੇ ਵੀ ਸਵੇਰੇ ਸਵੇਰੇ ਆਈਏ ਤੇ ਟਰੈਕ ਕਰੀਏ ਤੇ ਕੁਛ ਵਧੀਆ ਜਿਹਾ ਵਿਊ ਦੇਖਣ ਨੂੰ ਮਿਲੇ ਤਾਂ ਤੁਹਾਨੂੰ ਵੀ ਦਿਖਾਈਏ, ਕਿਸੇ ਨੇ ਅਗਲੀ ਵੀਡੀਓ 'ਚ ਦੇਖਾਂਗੇ। ਤੇ ਹੁਣ ਆ ਜਿਹੜਾ ਤੁਹਾਨੂੰ ਮੈਂ ਆਲਰੇਡੀ ਦਿਖਾ ਚੁੱਕਾ, ਮੇਰੇ ਬਿਲਕੁਲ ਸਾਹਮਣੇ ਹੀ ਹੈ ਨਜ਼ਰਾਂ ਦੇ। ਤੇ ਇੱਧਰ ਸੋਹਣੇ ਸੋਹਣੇ ਪਹਾੜ ਨੇ, ਤੇ ਬਟ ਪਹਾੜ ਸਾਰੇ ਇਹ ਕਹਿ ਲਓ ਬਈ ਇੱਕ ਤਰ੍ਹਾਂ ਦਰਖਤ ਫਰੀ ਨੇ, <laughs> ਦਰਖਤ ਫਰੀ ਨਹੀਂ, ਮਤਲਬ ਕਹਿ ਲਓ ਬਈ ਰੁੱਖੇ ਜਿਹੇ ਨੇ, ਬਸ ਘਾਹ ਹੀ ਹੋਇਆ ਇਹਨਾਂ ਤੇ, ਤੇ ਕਿਤੇ ਟਾਵਾਂ ਟਾਵਾਂ ਕਿਤੇ ਦਰਖਤ ਆ। ਬਟ ਕੁਛ ਪਹਾੜ ਇੱਥੇ ਹੈਗੇ ਆ ਜਿਹਨਾਂ ਤੇ ਬਾਹਲੇ ਦਰਖਤ ਨੇ, ਉਹ ਪਹਾੜ ਹੀ ਸਾਰੇ ਦਰਖਤ ਨੇ ਢਕੇ ਹੋਏ ਨੇ। ਤੇ ਇੰਨੀਆਂ ਗੱਲਾਂ ਬਾਤਾਂ ਕਰਦੇ ਹੋਏ ਤਾਂ ਤੁਸੀਂ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਹਾਂ, ਬਾਹਲਾ ਕੁਛ ਤੁਹਾਨੂੰ ਦਿਖਾ ਨਹੀਂ ਸਕਿਆ, ਉਹਦੇ ਲਈ ਸੌਰੀ। ਤੇ ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਤੇ ਜਲਦੀ ਮਿਲਾਂਗੇ। ਤੇ ਮੇਰੇ ਭੈਣ ਭਰਾ ਜਿਹੜੇ ਚੈਨਲ ਤੇ ਨਵੇਂ ਨੇ, ਇੱਕ ਵਾਰ ਫੇਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਵੀਡੀਓ ਨੂੰ ਕਰਕੇ ਜਾਇਓ ਤੇ ਗਲਤੀਆਂ ਦੱਸ ਦਿਓ। ਬਾਕੀ ਫਿਰ ਮੁਲਾਕਾਤ ਕਰਾਂਗੇ ਇੱਕ ਨਵੀਂ ਵੀਡੀਓ 'ਚ। ਉਨੇ ਟਾਈਮ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ।